ਸਤਿ ਸ਼੍ਰੀ ਅਕਾਲ, ਦਾ TV NRI ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਸੁਖਮਨ ਚੀਮਾ ਸਵਾਗਤ ਕਰਦਾ। ਕੈਨੇਡਾ ਦੇ ਵਿੱਚ ਇੱਕ ਮੈਡੀਕਲ ਸਿਸਟਮ ਦੇ ਵਿੱਚ ਵੱਡੀ ਕ੍ਰਾਂਤੀ ਆਉਣ ਲੱਗੀ ਆ, ਜਿਸ ਨੂੰ ਨਵਾਂ ਇਨਕਲਾਬ ਵੀ ਕਿਹਾ ਜਾ ਰਿਹਾ। ਦਰਅਸਲ ਬਹੁਤ ਵੱਡੀ ਇਮਾਰਤ ਵਾਲਾ ਇੱਕ ਨੈਗਰਾ ਫਾਲਜ਼ ਅੰਟਾਰੀਓ ਦੇ ਵਿੱਚ ਨਵਾਂ ਹਸਪਤਾਲ ਬਣਨ ਜਾ ਰਿਹਾ, ਜਿਸ ਦਾ ਨਾਮ ਵੀ ਸਾਊਥ ਨੈਗਰਾ ਹਸਪਤਾਲ ਹੋਵੇਗਾ। ਇਹ ਕੈਨੇਡਾ ਦਾ ਪਹਿਲਾ ਵੈਲ ਸਰਟੀਫਾਈਡ ਹਸਪਤਾਲ ਹੋਵੇਗਾ। ਇਸ ਦਾ ਮਤਲਬ ਹੈ ਹਸਪਤਾਲ ਦੇ ਵਿੱਚ ਸਿਰਫ ਇਲਾਜ ਹੀ ਨਹੀਂ, ਲੋਕਾਂ ਦੀ ਆਤਮਿਕ ਅਤੇ ਸਰੀਰਕ ਭਲਾਈ ਲਈ ਵੀ ਬਣਾਇਆ ਜਾਵੇਗਾ। ਇਹ ਹਸਪਤਾਲ 3.6 ਬਿਲੀਅਨ ਡਾਲਰ ਦੀ ਲਾਗਤ ਨਾਲ ਬਣ ਰਿਹਾ। ਇਹ ਹਸਪਤਾਲ ਤਕਰੀਬਨ 2028 ਦੀ ਗਰਮੀ ਤੱਕ ਖੁੱਲ੍ਹਣ ਦੀ ਉਮੀਦ ਹੈ। ਇਸ ਦੇ ਵਿੱਚ 469 ਸਿੰਗਲ ਰੂਮ ਹੋਣਗੇ, ਜਿਸ ਦੇ ਵਿੱਚ ਮਰੀਜ਼ਾਂ ਨੂੰ ਇਕੱਲੀ ਪ੍ਰਾਈਵੇਟ ਸਹੂਲਤ ਮਿਲੇਗੀ। 154 ਹੋਰ ਨਵੇਂ ਬਿਸਤਰੇ ਵੀ ਬਣਾਏ ਜਾਣਗੇ। ਇਸ ਦੇ ਨਾਲ ਇੱਥੇ ਜਿਹੜੇ 24 ਘੰਟੇ ਐਮਰਜੈਂਸੀ, ਸਟ੍ਰੋਕ ਇਲਾਜ ਅਤੇ ਉਮਰ ਦਰਾਜ਼ ਲੋਕਾਂ ਲਈ ਖਾਸ ਯੂਨਿਟ ਵੀ ਬਣਾਏ ਜਾਣਗੇ। ਇੱਕ ਰਿਪੋਰਟ ਮੁਤਾਬਕ ਅੰਟਾਰੀਓ ਵਿੱਚ 1000 ਲੋਕਾਂ ਪਿੱਛੇ ਸਿਰਫ 2.28 ਹਸਪਤਾਲ ਬਿਸਤਰੇ ਹਨ, ਜੋ ਕਿ ਬਹੁਤ ਘੱਟ ਨੇ। ਕੈਨੇਡਾ ਦੇ ਵਿੱਚ ਦੂਜੇ ਨੰਬਰ ਤੇ ਸਭ ਤੋਂ ਘੱਟ ਨੇ। ਨਵਾਂ ਹਸਪਤਾਲ ਇਹ ਕਮੀ ਵੀ ਕਾਫੀ ਹੱਦ ਤੱਕ ਪੂਰੀ ਕਰ ਦੇਵੇਗਾ। ਕੈਨੇਡਾ ਦੀ ਇੱਕ 2024 ਦੀ ਰਿਪੋਰਟ ਮੁਤਾਬਕ ਜੇਕਰ ਦੇਖਿਆ ਜਾਵੇ, 1 ਲੱਖ ਦੇ ਵਿੱਚੋਂ 281 ਲੋਕ ਜਿਹੜੇ ਤਕਰੀਬਨ 75 ਸਾਲ ਤੋਂ ਜਿਨ੍ਹਾਂ ਦੀ ਉਮਰ ਘੱਟ ਆ, 1 ਲੱਖ ਦੇ ਵਿੱਚੋਂ 281 ਲੋਕ ਹੀ ਹਸਪਤਾਲ ਦੇ ਵਿੱਚ ਅਕਸਰ ਦਾਖਲ ਹੁੰਦੇ ਨੇ, ਜਦ ਕਿ ਉਹਨਾਂ ਨੂੰ ਸਿਰਫ ਪਰਿਵਾਰਕ ਡਾਕਟਰ ਜਾਂ ਫਿਰ ਕਲੀਨਿਕ ਤੋਂ ਹੀ ਇਲਾਜ ਮਿਲ ਜਾਂਦਾ। ਹਸਪਤਾਲ ਦੇ ਵਿੱਚ ਦਾਖਲ ਹੋਣ ਦੀ ਜਾਂ ਫਿਰ ਟਰੀਟਮੈਂਟ ਦੇ ਲਈ ਜਾਣ ਦੀ ਲੋੜ ਨਹੀਂ ਪੈਂਦੀ। ਪੁਰਾਣੇ ਹਸਪਤਾਲ ਅਕਸਰ ਹੀ ਬਿਨਾਂ ਰੌਸ਼ਨੀ ਵਾਲੇ, ਹਨੇਰੇ, ਠੰਡੇ ਜਾਂ ਫਿਰ ਸੁਨਸਾਨ ਜਾਪਦੇ ਨੇ। ਉੱਥੇ ਕੋਈ ਖਾਣ ਪੀਣ ਦੀ ਚੰਗੀ ਸਹੂਲਤ ਵੀ ਨਹੀਂ ਹੈ। ਪਰ ਸਾਊਥ ਨੈਗਰਾ ਹਸਪਤਾਲ ਦੇ ਵਿੱਚ ਇਹ 12 ਮੰਜ਼ਲਾਂ ਵਾਲਾ ਹਸਪਤਾਲ ਬਣੇਗਾ, ਜਿੱਥੇ ਕਿ ਵੈਲ ਸਰਟੀਫਿਕੇਸ਼ਨ ਲੈ ਰਿਹਾ। ਇਸ ਦਾ ਮਤਲਬ ਇਹ ਹੈ ਕਿ ਹਸਪਤਾਲ ਦੇ ਵਿੱਚ ਚੰਗੀ ਹਵਾ, ਪਾਣੀ, ਚਾਨਣ, ਆਵਾਜ਼, ਆਰਾਮ ਦੀ ਜ਼ਿੰਦਗੀ ਤੇ ਨਾਲ ਦੀ ਨਾਲ ਚੰਗਾ ਭੋਜਨ, ਮਨ ਦੀ ਸ਼ਾਂਤੀ, ਇਹ ਕੁਝ ਖਾਸ 10 ਕੁ ਚੀਜ਼ਾਂ ਹੋਣਗੀਆਂ, ਜਿਸ ਦੇ ਨਾਲ ਇਹ ਤਰੀਕਾ ਤਕਰੀਬਨ 137 ਦੇਸ਼ਾਂ ਦੇ ਵਿੱਚ ਵਰਤਿਆ ਜਾ ਰਿਹਾ। ਕੈਨੇਡਾ ਵਿੱਚ ਵੀ 3500 ਵੱਖ-ਵੱਖ ਥਾਵਾਂ ਦੇ ਉੱਪਰ ਇਸ ਨੂੰ ਲਾਗੂ ਹੋ ਚੁੱਕਿਆ, ਜਿਸ ਦੇ ਨਾਲ ਹਸਪਤਾਲਾਂ ਵੀ ਤੇਜ਼ੀ ਨਾਲ ਅੱਗੇ ਆ ਰਹੇ ਨੇ। 2022 ਦੇ ਇੱਕ ਰਿਪੋਰਟ ਅਧਿਐਨ ਮੁਤਾਬਕ ਵੈਲ ਇਮਾਰਤਾਂ ਵਿੱਚ ਕੰਮ ਕਰਨ ਵਾਲੇ ਲੋਕਾਂ ਦੀ 28% ਖੁਸ਼ੀ ਦੇ ਵਿੱਚ ਵਾਧਾ ਹੋਇਆ, 10 ਅੰਕ ਉਤਪਾਦਕਤਾ ਵਿੱਚ ਵਾਧਾ ਹੋਇਆ ਤੇ ਨਾਲ ਦੀ ਨਾਲ 26% ਉਹਨਾਂ ਦੀ ਜਿਹੜੀ ਤੰਦਰੁਸਤੀ ਆ ਉਹ ਵੀ ਵੱਧ ਚੁੱਕੀ ਆ। ਸਿਹਤਮੰਦ ਭੋਜਨ ਤਾਂ ਉਹ ਮਰੀਜ਼ਾਂ ਦੀ ਜਿਹੜੀ ਸਾਂਭ ਸੰਭਾਲ ਆ ਉਹ ਵੀ ਇਸ ਤੋਂ ਜ਼ਿਆਦਾ ਚੰਗੇ ਤਰੀਕੇ ਨਾਲ ਕਰਦੇ ਨੇ। ਤਾਂ ਤੁਸੀਂ ਦੇਖੋ ਕਿ ਕਿਸ ਤਰੀਕੇ ਦੇ ਨਾਲ ਕੈਨੇਡਾ ਦੇ ਵਿੱਚ ਇੱਕ ਵੈਲ ਸਰਟੀਫਾਈਡ ਹਸਪਤਾਲ ਦਾ ਉਦਘਾਟਨ ਹਾਲਾਂਕਿ 2028 ਦੇ ਵਿੱਚ ਹੋਵੇਗਾ, ਹਾਲਾਂਕਿ ਉਸ ਦੀ ਤਿਆਰੀ ਦਾ ਕੰਮ ਚੱਲ ਰਿਹਾ ਤੇ ਉਸੇ ਦੇ ਨਾਲ ਬਹੁਤ ਵੱਡਾ ਸਾਊਥ ਨੈਗਰਾ ਹਸਪਤਾਲ ਬਣਨ ਜਾ ਰਿਹਾ। ਬਹੁਤ ਵੱਡੀਆਂ ਲੋਕਾਂ ਨੂੰ ਸਹੂਲਤਾਂ ਵੀ ਮਿਲਣਗੀਆਂ, ਜਿੱਥੇ ਕਿ ਅਕਸਰ ਲੋਕ ਪਰਿਵਾਰਕ ਡਾਕਟਰ ਦੇ ਕੋਲ ਜਾਂ ਫਿਰ ਕਲੀਨਿਕਾਂ ਤੋਂ ਇਲਾਜ ਕਰਵਾ ਕੇ, ਦਵਾਈ ਲੈ ਕੇ ਕੰਮ ਸਾਰ ਲੈਂਦੇ ਨੇ, ਕਿਉਂਕਿ ਹਸਪਤਾਲਾਂ ਦੀ ਕੈਨੇਡਾ ਦੇ ਵਿੱਚ ਕਾਫੀ ਹੱਦ ਤੱਕ ਕਮੀ ਵੀ ਦੇਖਣ ਨੂੰ ਮਿਲਦੀ ਹੈ। ਪਰ ਇਹ ਜਿਹੜਾ ਸਾਊਥ ਨੈਗਰਾ ਹਸਪਤਾਲ ਆ, ਇਹ ਸਾਰੀਆਂ ਕਮੀਆਂ ਪੂਰੀਆਂ ਕਰ ਦੇਵੇਗਾ।